ਚੜ੍ਹਦੀ ਚੜ੍ਹਦੀ ਕਲਾ 'ਚ ਰਹਿਣਾ, ਠੀਕ ਆ? ਹਾਂ, ਤੁਹਾਡਾ ਭਰਾ ਤੁਹਾਡਾ ਭਰਾ ਤੁਹਾਡੇ ਨਾਲ ਆ, ਠੀਕ ਆ? ਉਹ ਖਾਲ ਖਾਲਸਾ ਗੱਠੀ ਕੱਢ, ਗੱਟੀ ਗੱਡੀ ਛੇਤੀ ਗੱਡੀ ਛੇਤੀ।
ਬਾਪੂ ਜੀ, ਕੀ ਕਹੋਗੇ, ਐਡੇ ਵਰਦੇ ਮੀਂਹ ਚ ਆਏ ਔਲਖ ਸਾਹਿਬ?
ਬੜਾ ਵਧੀਆ ਕੰਮ ਕੀਤਾ ਜੀ
ਕੱਲ ਪ੍ਰਧਾਨ
ਹਾਂ,
ਇਹਨਾਂ, ਬਹੁਤ ਮਨ ਮਲਕੀਤ ਕੀਤਾ, ਸੋਹਣਾ ਕੰਮ ਕੀਤਾ ਇਹਨਾਂ ਨੇ।
ਮੰਤਰੀ ਵੀ ਆ ਰਹੇ। ਇੱਕ ਮਿੰਟ ਮਨਕੀਰਤ ਜੀ
ਅੱਛਾ, ਪ੍ਰਧਾਨ ਮੰਤਰੀ ਸਾਹਿਬ ਆ ਰਹੇ, ਕੋਈ
ਹਾਂਜੀ ਹਾਂਜੀ,
ਆ ਰਹੇ ਨੇ।
ਕਰੋਗੇ ਗੁਜ਼ਾਰਿਸ਼?
ਮਨਕੀਰਤ ਜੀ, ਕੀ ਕਹੋਗੇ ਇਹਨਾਂ ਨੂੰ?
ਪ੍ਰਧਾਨ ਮੰਤਰੀ ਸਾਹਿਬ ਆਉਣ ਬੜਾ ਥਾਣੇਦਾਰ ਅੰਕਲ ਸਾਰੇ ਹੀ ਭੇਜ ਗਏ ਤੁਸੀਂ। ਬੱਲੇ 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 ਬੱਲੇ,
ਕੀ ਕਹੋਗੇ, ਕਿੱਦਾਂ ਦਾ ਜੀ?
ਆਇਓ ਆਓ। ਉਹ ਖਾਲਸੇ
ਦੇ ਰਿਹਾ।
ਆ ਲਓ, ਠੀਕ ਆ। ਸੋ ਆ ਆ ਆ ਸਾਰੇ ਪਹਿਲਾਂ ਆ ਆ ਬਾਪੂ ਆ ਪਹਿਲਾਂ ਤੁਸੀਂ ਫੜੋ, ਜਿੱਥੇ ਜਿੰਨੀ ਸੇਵਾ ਹੋਵੇ ਓਨੀ ਘਰ ਆ ਬੱਚਿਆਂ ਨੂੰ ਆ ਆ ਆ ਬੱਚੇ ਬੱਚਿਆਂ ਨੂੰ ਠੀਕ ਆ ਭਾਈ, ਗਿੱਲੇ ਹੋ ਜਾਣੇ
ਆ ਬੱਚਾ ਜਾ ਜਾ।
ਕੋਈ ਫਾਇਦਾ ਨਹੀਂ, ਨਿਆਣਿਆਂ ਨੂੰ ਦੇ ਦਿਓ।
ਠੀਕ ਆ, ਦੇ ਦੋ ਦੇ ਦੋ ਦੇ ਦੋ। ਆ ਲਓ ਆ ਲਓ, ਫੜੋ ਫੜੋ ਫੜੋ, ਆ ਫੜ ਲਓ ਫੜ ਲਓ, ਠੀਕ ਆ। ਹੁਣ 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 ਪਤਾ
ਮਨਕੀਰਤ ਜੀ, ਕਿੱਦਾਂ ਦਾ ਕਿੱਦਾਂ ਦਾ ਪੈਕੇਜ ਮੰਗਦੇ ਹੋ ਪੰਜਾਬ ਦੇ ਲਈ?
ਕੀ ਲੱਗਦਾ,
ਉਹ ਫੋਟੋ ਕਰ ਲਈ
ਉਹ ਬਾਪੂ ਦੇ ਬਾਪੂ ਕਿ ਪੰਜਾਬੀ ਬੋਰਡ ਆਪਣੇ ਪੈਰਾਂ ਤੇ ਖਲੋ ਸਕਣ, ਕਿੱਦਾਂ ਦਾ ਪੈਕੇਜ ਹੋਣਾ ਚਾਹੀਦਾ ਹੈ?
ਕਿੰਨਾ ਕੁ ਪੈਕੇਜ ਦੇਣਾ ਚਾਹੀਦਾ ਪ੍ਰਧਾਨ ਮੰਤਰੀ ਨੂੰ, ਕਿੰਨਾ ਕੁ ਪੈਕੇਜ ਦੇਣਾ ਚਾਹੀਦਾ ਹੈ?
ਬਾ ਪ੍ਰਧਾਨ ਮੰਤਰੀ ਸਾਹਿਬ ਵਧੀਆ ਮਿਹਨਤ ਆ ਭਾਜੀ, ਇੰਨਾ ਮੈਂ ਸਿਆਣਾ ਨਹੀਂ ਹੈਗਾ, ਵਧੀਆ ਕਰਨਗੇ।
ਪ੍ਰਧਾਨ ਮੰਤਰੀ ਕੀ ਕਰੇ? ਮੰਗ ਕਿੰਨੀ ਕੁ ਕਰਦੇ ਹੋ
ਫੋਟੋ ਕਿਹੜੀ ਫੋਟੋ
ਬਾਪੂ ਦੀ ਫੋਟੋ ਕਰ ਦੋ ਯਾਰ, ਪਿਆਰ ਨਾਲ ਪਿਆਰ ਨਾਲ ਪਿਆਰ ਬਾਪੂ ਦੀ।
ਫੋਟੋ ਕਿਹੜੀ
ਹਾਂ ਚਲੋ ਚਲੋ, ਨਹੀਂ ਨਹੀਂ, ਸਾਰੇ ਮੁਲਾਜ਼ਮਾਂ ਨਾਲ ਸਾਰਿਆਂ ਦੀਆਂ ਵਰਦੀਆਂ ਪਾਈਆਂ।
ਆਓ, ਠੀਕ ਹੈ। ਕਿੱਦਾਂ ਦੀ?
ਉਹ ਪਹਿਲਾਂ ਬਾਪੂ ਦੀ ਫੋਟੋ ਖਿੱਚ ਲਓ ਯਾਰ।
ਤੇਰੀ ਫੋਟੋ ਕਿਹੜੀ?
ਆ ਲਓ, ਲਵ you love you.
ਚਲੋ ਹੁਣ ਬਾਬੂ ਸਾਈਡ ਤੋਂ Okay ਭਾਈ, ਇੱਕ ਮਿੰਟ।
ਤੇ
ਕੀ ਕਹੋਗੇ ਕਿ ਕਿੱਦਾਂ ਦੀ ਪੈਕੇਜ ਹੋਣਾ ਚਾਹੀਦਾ ਹੈ?
ਮੈਨੂੰ ਮੈਨੂੰ ਮੈਂ ਪ੍ਰਧਾਨ ਮੰਤਰੀ ਆਪ ਨਾ ਬਣ ਜਾਂਦਾ ਫਿਰ।
ਤੁਸੀਂ? ਨੁਕਸਾਨ ਜ਼ਮੀਨੀ ਪੱਧਰ ਤੇ ਦੇਖ ਰਹੇ ਹੋ ਅਸੀਂ, ਕਿੰਨਾ ਵੱਡਾ ਨੁਕਸਾਨ ਹੈ।
ਪਤਾ ਕੀ ਆ, ਇਹ ਆਪਾਂ ਨੂੰ ਥੋੜੀ ਪਤਾ ਭਾਜੀ, ਨੁਕਸਾਨ ਆ ਪੰਜਾਬ ਦੇ ਬੱਚਿਆਂ ਨਜਿੱਠਾਂਗੇ। ਬਹੁਤ ਮਿਹਨਤ ਕਰ ਰਹੇ ਆ ਅਸੀਂ, ਸਵੇਰ ਦੇ ਨਿਕਲੇ ਆ, ਠੀਕ ਆ, ਰਾਤ ਤੱਕ ਆ ਇੰਨੇ ਚੱਲਦੇ ਮੀਂਹ 'ਚ ਵੀ ਆ ਆ ਆ ਜੇ ਛਤਰੀ ਐ ਹੋ ਜੇ, ਠੀਕ ਆ। ਸੋ ਸੋ ਆ ਦੇਖੋ, ਇੱਕ ਵਾਰੀ ਇੱਕ ਵਾਰੀ ਪਾਉ, ਆ ਦੇਖੋ, ਉਹ ਇੱਕ ਵਾਰੀ ਪੁੱਤ ਪਾਸਿਓ ਆ ਦੇਖੋ, ਇਹ ਇਹ ਦੇਖੋ, ਬਜ਼ੁਰਗ ਬਜ਼ੁਰਗ ਥਾਣੇਦਾਰ ਅੰਕਲ ਨੇ ਸਾਡੇ, ਠੀਕ ਆ। ਇਹਨਾਂ ਨੂੰ ਪੰਜਾਬ ਪੰਜਾਬ ਪੁਲਿਸ ਨੂੰ ਸਲੂਟ ਆ,
N R I N R I ਵੀਰਾਂ ਨੂੰ ਕੋਈ ਗੱਲ ਸੁਨੇਹਾ ਦਿਓਗੇ? ਐਨ ਆਰ I ਵੀਰਾਂ ਨੂੰ?
ਪੰਜਾਬ ਪੁਲਿਸ ਨੂੰ ਸਲੂਟ ਆ, ਠੀਕ ਆ।
ਐਨ ਆਰ I ਵੀਰਾਂ ਨੂੰ ਕੋਈ Message?
N
N N R I N N N R I ਵੀਰ ਬਹੁਤ ਸਪੋਰਟ ਕਰ ਰਹੇ ਨੇ, ਠੀਕ ਆ, ਰਲ ਕੇ ਨਾਲ ਅਸੀਂ।
ਹਾਂਜੀ,
ਇੱਕ ਵਾਰੀ ਬਾਪੂ ਜੀ, ਇੱਕ ਵਾਰੀ ਆਪਾਂ ਡੇਢ ਸੌ ਟਰੈਕਟਰ ਦੇ ਰਹੇ ਆ, ਸੌ ਟਰੈਕਟਰ ਮੈਂ ਦੇ ਰਿਹਾ, ਜਿਹਦੇ ਵਿੱਚ ਇੱਕ ਵਾਰੀ ਕੌਣ ਬਾਂਹ ਬਾਂਹ ਨਹੀਂ ਫੜੀ ਦਿੰਦੀ ਪੁੱਤ, ਇੱਕ ਵਾਰੀ ਸਿਆਣੇ ਬਣੀ ਜਾਂਦਾ ਯਾਰ ਮੀਂਹ। ਉਹ ਬਾਪੂ ਉਹ
ਬਾਬੀ ਬੋਲਤੀ ਭਾਈ, ਬੋਲੀ ਜਾਓ, ਉਹਨੇ ਛੱਡੋ ਬਾਪੂ ਨੂੰ, ਕੋਈ ਗੱਲ ਕਰੋ ਆਪਣੀ।
ਉਹ ਇੱਕ ਬਾਪੂ ਨਾ ਬਿਮਾਰ ਹੋ ਜਾਏ, ਬਾਪੂ ਜੀ ਘਰੇ ਜਾਓ, ਬਿਮਾਰ ਨਾ ਹੋ ਜਾਓ, ਹੈਨਾ।
ਹਾਂ ਜਾ।
ਸਤਿ ਸ੍ਰੀ ਅਕਾਲ। ਸੋ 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 ਐਨ ਆਰ ਆਈ ਵੀਰ ਵੱਧ ਚੜ ਕੇ ਸਾਥ ਦੇਣ, ਠੀਕ ਆ।
ਐਨ ਆਰ I ਵੀਰਾਂ ਨੂੰ।
ਆਪਾਂ ਇੱਕ ਇੱਕ ਘਰ ਵੀ ਸਾਂਭ ਲਈਏ ਤੇ ਆਪਣਾ ਮਾਝਾ ਸਾਂਭ ਗਿਆ, ਠੀਕ ਆ। ਹੁਣ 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 ਅੱਗੇ ਆ ਵੀ ਜਿਹੜਾ ਮਾਲਵੇ ਚ ਆ, ਜਿਹੜਾ ਫਿਰੋਜ਼ਪੁਰ ਕਹਿੰਦੇ ਆ, ਬਸ ਰਲ ਮਿਲ ਕੇ ਉਹ ਨਜਿੱਠੀਏ, ਠੀਕ ਆ। ਪੈਸਾ ਪੰਜਾਬੀਆਂ ਕੋਲ ਇੰਨਾ ਮੀਂਹ ਵਰਗੂ ਭਰਾ ਦਾਂਗੇ।
ਮਾਝੇ ਵਾਲਿਆਂ ਨੇ ਲੱਗਦਾ ਫਿਰ ਬਹਾਦਰੀ ਸਬੂਤ ਦਿੱਤਾ ਹੈ, ਕਿਉਂਕਿ ਇਤਿਹਾਸ ਹੈ ਮਾਝੇ ਵਾਲਿਆਂ ਦਾ।
ਭਾਜੀ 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 ਲੜੀ ਆ, ਮੈਂ ਕਹਿੰਦਾ ਬਸ ਇੱਕ ਚੀਜ਼ ਕਰੀਏ, ਜਿਹੜੇ ਮਾਝੇ 'ਚ ਘਰਾਂ 'ਚ ਸਹਿੰਦੇ ਆ, ਜਿਹੜੇ ਘਰਾਂ ਫਲੱਡ ਆਇਆ, ਇੱਕ ਮੰਨ ਲਓ ਪਿੰਡ 'ਚ ਦਸ ਘਰ ਤਕੜੇ ਆ, ਠੀਕ ਆ, ਕੋਈ ਤੀਹ ਚਾਲੀ ਘਰ ਜੇ ਮੰਨ ਲਓ ਮੱਧਮ ਆ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਪਾਣੀ ਖੜਾ ਹੈ, ਲੋਕੀ ਉਹਦਾ ਘਰ ਨਹੀਂ ਛੱਡ ਰਹੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਕੁਝ ਦਿਨਾਂ ਦੀ ਗੱਲ ਆ, ਕੀਮਤੀ ਸਮਾਨ ਕੱਢ ਲਓ। ਕੁਝ ਦਿਨਾਂ ਦੀ ਗੱਲ ਆ ਵੀ ਇਹਦੇ ਨਾਲ ਬੈਕਟੀਰੀਆ, ਮੱਛਰ, ਐਵੇਂ ਦੀਆਂ ਚੀਜ਼ਾਂ ਬਹੁਤ ਬਿਮਾਰੀਆਂ ਤੋਂ ਬਚੋ, ਠੀਕ ਆ? ਸਭ ਕੁਝ ਸਾਂਭ ਲਾਂਗੇ।
ਤੁਹਾਡੇ ਵੱਲ ਵੇਖ ਕੇ ਸਾਡਾ ਹੌਸਲਾ, ਸਾਡੀ ਫਸਲ ਖਰਾਬ ਹੋ ਗਈ, ਵੇਖੋ ਚਿਹਰੇ ਤੇ ਖੁਸ਼ੀ।
ਹਾਂ, ਕੋਈ ਨਹੀਂ, ਕੋਈ ਨਹੀਂ, ਫਸਲਾਂ ਸਭ ਬਾਬੇ ਨੇ, ਸਭ ਬਾਬੇ ਨੇ।
ਤੁਹਾਡੇ ਵੱਲ ਵੇਖ ਕੇ ਹੌਸਲਾ ਸਰ।
ਅੱਜ ਮੈਂ ਇੱਕ ਥਾਂ ਤੇ ਜਾ ਕੇ ਆਇਆ, ਬਲਾਈਂਡ ਸੀ ਉਹ, ਠੀਕ ਹੈ? ਦਸ ਲੱਖ ਲੱਗਣਾ ਘਰ ਦਾ, ਆਪਾਂ ਕਿੰਨੀ ਸੇਵਾ ਕਰਕੇ ਆਇਆ? ਚਾਰ ਲੱਖ ਰੁਪਿਆ, ਚਾਰ ਲੱਖ ਦੇ ਕੇ ਆਇਆ। ਮੈਂ ਕਿਹਾ ਘਰ ਸਟਾਰਟ ਕਰੋ, ਠੀਕ ਹੈ? ਦਸ ਲੱਖ ਰੁਪਈਏ ਤਾਂ ਕਹਿੰਦੇ ਵੀ ਬਣ ਜਾਣਾ। ਮੈਂ ਕਿਹਾ ਘਰ ਸਟਾਰਟ ਕਰੋ, ਰੁਪਈਏ ਨਾਲੋਂ ਨਾਲ ਆ ਗਏ, ਠੀਕ ਆ? ਪੈਸੇ ਪੰਜਾਬੀਆਂ ਕੋਲ ਬਹੁਤ ਆ, ਬਖਸ਼ਾ, ਪੈਸੇ ਪੂਹੇ ਵਾਲੀ ਗੱਲ ਨਹੀਂ ਆਪਾਂ।